Ludhiana ਦੇ ਡਾਬਾ ਮਾਰਕੀਟ ਰੋਡ ਦੇ ਵਪਾਰੀਆਂ ਨੇ ਵਿਸ਼ੇਸ਼ ਮੀਟਿੰਗ ਕੀਤੀ। ਇਸ ਮੀਟਿੰਗ ਦੀ ਅਗਵਾਈ ਹਰਜੀਤ ਸਿੰਘ ਖੁਰਲ ਨੇ ਕੀਤੀ। ਉਹਨਾਂ ਕਿਹਾ, ਲੋਕਾਂ ਦੀ ਸਹਿਮਤੀ ਨਾਲ ਜਲਦ ਹੀ ਡਾਬਾ ਰੋਡ ਮਾਰਕੀਟ ਦੀ ਇੱਕ ਐਸੋਸੀਏਸ਼ਨ ਦਾ ਗਠਨ ਕੀਤਾ ਜਾਵੇਗਾ। ਪੁਰਾਣੀ ਐਸੋਸੀਏਸ਼ਨ ਤੇ ਉਪਸਥਿਤ ਵਪਾਰੀਆਂ ਨੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਕਿਸੇ ਪ੍ਰਕਾਰ ਦਾ ਵੀ ਵਪਾਰੀਆਂ ਦੇ ਹਿੱਤ ਤੇ ਕੰਮ ਨਹੀਂ ਕੀਤਾ ਜਾ ਰਿਹਾ। ਜਲਦ ਹੀ ਦੂਜੀ ਮੀਟਿੰਗ ਬੁਲਾ ਕੇ ਵਪਾਰੀਆਂ ਦੀ ਸਹਿਮਤੀ ਨਾਲ ਐਸੋਸੀਏਸ਼ਨ ਦਾ ਗਠਨ ਕੀਤਾ ਜਾਵੇਗਾ।
ਨਿਰਮਲ ਸਿੰਘ। ਅੱਜ ਅਸੀਂ ਡਾਬਾ ਰੋਡ ਇੰਡਸਟਰੀਜ਼ ਜਿਹੜੇ ਹੈਗੇ ਸੀਗੇ, ਇਹ ਜਗਦੀਸ਼ ਸਿੰਘ ਜੀ ਦੇ ਆਫਿਸ ਦੇ ਵਿੱਚ ਅੱਜ ਇੱਕ ਮੀਟਿੰਗ ਕੀਤੀ ਹੈ ਅਤੇ ਡਾਬਾ ਰੋਡ ਦੇ ਉੱਤੇ ਇੱਕ ਮੌਜੂਦਾ ਐਸੋਸੀਏਸ਼ਨ ਵੀ ਹੈ, ਅਸੀਂ ਵੀ ਉਹਦੇ ਮੈਂਬਰ ਸੀਗੇ, ਲੇਕਿਨ ਉਹ ਮੈਂਬਰ ਜਿਹੜੇ ਐਸੋਸੀਏਸ਼ਨ ਦੀਆਂ ਵਧੀਕੀਆਂ ਤੇ ਕੰਮ ਨਾ ਕਰਨ ਕਰਕੇ ਅਸੀਂ ਅੱਜ ਇੱਕ ਨਵੀਂ ਐਸੋਸੀਏਸ਼ਨ ਦਾ ਗਠਨ ਕੀਤਾ ਹੈ। ਅਸੀਂ ਨੋਮੀਨਲ ਜਿਹੀ ਫੀਸ ਰੱਖਾਂਗੇ ਅਤੇ ਆਪਣੇ ਜਿੰਨੇ ਮੈਂਬਰ ਹੈਗੇ ਉਹਨਾਂ ਦੀ ਤਨ ਮਨ ਧਨ ਨਾਲ ਪੂਰੀ ਪੂਰੀ ਸੇਵਾ ਕਰਾਂਗੇ ਔਰ ਕਿਸੇ ਮੈਂਬਰ ਨੂੰ ਵੀ ਪ੍ਰੋਬਲਮ ਨਹੀਂ ਆਉਂਦਾ।
ਮੈਂ ਹਰਜੀਤ ਸਿੰਘ ਖੁਰਲ ਜੀ। ਅੱਜ ਦਾ ਵਿਸ਼ਾ ਇਹ ਸੀਗਾ ਜੀ, Small Scale Industry Association Daba Road Ludhiana G T Road ਤੋਂ, ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ। ਅਸੀਂ ਵੀ ਇਹਦੇ ਵਿੱਚ ਸੇਵਾ ਕੀਤੀ ਆ, ਛੇ ਸਾਲ ਲਗਾਤਾਰ ਮੈਂ ਜਨਰਲ ਸੈਕਟਰੀ ਰਿਹਾ ਔਰ ਕੋਈ ਵੀ ਦਾਗ ਨਹੀਂ ਅੱਜ ਤੱਕਰ। ਕਈ ਵਾਰੀ ਵਿਰੋਧੀਆਂ ਨੇ ਕੋਸ਼ਿਸ਼ ਕੀਤੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕੋਈ ਇਲਜ਼ਾਮ ਨਹੀਂ ਮਿਲਿਆ। ਹੁਣ ਅੱਜ ਵੀ ਉਹਨਾਂ ਨੇ ਇਲੈਕਸ਼ਨ ਅਨਾਉਂਸ ਕਰਤੀ ਮੈਂਬਰਾਂ ਦੀ ਬਗੈਰ ਸਹਿਮਤੀ ਤੋਂ, ਮੈਂਬਰਾਂ ਦੇ ਵਿਚਾਰ ਜਾਣੇ ਤੋਂ ਬਗੈਰ। ਕਿਤੇ ਨਾ ਕਿਤੇ ਮੈਂਬਰਾਂ ਦੇ ਮਨ ਦੇ ਵਿੱਚ ਗੁੱਸਾ ਸੀਗਾ। ਉਹਨਾਂ ਨੇ ਸਾਨੂੰ ਕਿਹਾ ਵੀ ਇੱਕ ਛੋਟੀ ਜਿਹੀ ਮੀਟਿੰਗ ਕੱਢੋ ਸ਼ੋਰਟਲੀ। ਅਸੀਂ ਸਾਡੇ ਗਰੁੱਪ 'ਚ ਦੋ ਸੌ ਸਤਾਨਵੇਂ ਮੈਂਬਰ ਨੇ, ਅਸੀਂ ਗਰੁੱਪ 'ਚ ਕਾਲ ਨਹੀਂ ਪਾਈ। ਅਸੀਂ ਸਿਰਫ ਤੇ ਸਿਰਫ ਛੋਟੇ ਜਿਹੇ ਨਜ਼ਦੀਕੀ ਆਂਢ ਗੁਆਂਢ ਬੰਦਿਆਂ ਦੀ ਮੀਟਿੰਗ ਕਰਕੇ ਫਿਰ ਵੀ ਸੱਠ ਸੱਤਰ ਬੰਦੇ ਇੱਕ ਘੰਟੇ ਦੀ ਕਾਲ 'ਚ ਇੱਥੇ ਹਾਜ਼ਰ ਹੋ ਗਏ ਨੇ। ਇੱਥੋਂ ਅਸੀਂ ਇਹ ਵਿਚਾਰ ਲਏ ਨੇ ਸਾਰੇ ਬੰਦਿਆਂ ਦੇ ਕਿ ਉਹਨਾਂ ਦੇ ਮਨ ਦੇ ਵਿੱਚ ਕਿੰਨੀ ਨਾਰਾਜ਼ਗੀ ਆ, ਐਸੋਸੀਏਸ਼ਨ ਦੇ ਪਹਿਲੇ ਕੰਮਾਂ ਤੋਂ ਨਾਰਾਜ਼ ਨੇ। ਘੱਟੋ ਘੱਟ ਜਿਸ ਜਿਸ ਐਸੋਸੀਏਸ਼ਨ ਦੇ ਪੰਜਾਹ ਪਰਸੈਂਟ ਬੰਦੇ ਫੀਸਾਂ ਦੇਣੀਆਂ ਬੰਦ ਕਰ ਦੇਣ ਤੇ ਅਸੀਂ ਕੀ ਸਮਝਦੇ ਆ ਵੀ ਸਾਨੂੰ ਕੀ ਸੰਦੇਸ਼ ਜਾਂਦਾ?
ਤੁਸੀਂ ਫਿਰ ਇੱਥੇ ਕੀ ਡਿਸਾਈਡ ਕੀਤਾ?
ਇੱਥੇ ਡਿਸਾਈਡ ਮੈਂਬਰਾਂ ਨੇ ਅੱਜ ਇਹ ਰਾਏ ਦਿੱਤੀ ਆ ਵੀ ਐਸੋਸੀਏਸ਼ਨ ਦਾ ਨਵੀਂ ਦਾ ਗਠਨ ਕਰਨਾ ਚਾਹੀਦਾ, ਕੰਮ ਕਰਨ ਵਾਲੇ ਬੰਦੇ ਅੱਗੇ ਲਿਆਉਣੇ ਚਾਹੀਦੇ ਆ। ਪਰ ਅਸੀਂ ਹਲੇ ਅੱਜ ਉਹਨੂੰ ਫਾਈਨਲ ਨਹੀਂ ਕੀਤਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਨਰਲ ਮੀਟਿੰਗ ਕਰਾਂਗੇ, ਜਿਹਦੇ ਵਿੱਚ ਦੋ ਸੌ ਬੰਦਾ ਪਹਿਲੀ ਮੀਟਿੰਗ ਦੇ ਵਿੱਚ ਇਕੱਠਾ ਹੋਊਗਾ ਔਰ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਪੰਜ ਸੌ ਮੈਂਬਰ ਇਕੱਠਾ ਕਰਕੇ ਸੰਗਤਾਂ ਦੇ ਸਾਹਮਣੇ ਪੇਸ਼ ਕਰਨ ਦੇ ਜ਼ਿੰਮੇਵਾਰ ਹੋਵਾਂਗੇ ਔਰ ਕੰਮ ਕਰਾਵਾਂਗੇ। ਗੁਰੂ ਦੇ ਓਟ ਆਸਰੇ ਨਾਲ ਭਰੋਸਾ ਕਰਕੇ ਸਾਰਿਆਂ ਦੇ ਕੰਮ ਬਗੈਰ ਕਿਸੇ ਪੋਲੀਟੀਕਲ ਇਸ਼ੂ ਤੋਂ, ਬਗੈਰ ਕਿਸੇ ਧੜੇ ਤੋਂ, ਜੋ ਆਊਗਾ ਇੰਡਸਟਰੀ ਸੇਵਾ ਵਾਸਤੇ ਸਭ ਦਾ ਕੰਮ ਕਰਾਂਗੇ। ਇੰਡਸਟਰੀ ਦੇ ਕੰਮ ਲਈ ਕਿਸੇ ਸਰਕਾਰ ਕੋਲੇ, ਕਿਸੇ ਅਫਸਰ ਕੋਲ ਜਾਣਾ ਹੋਵੇ, ਅਸੀਂ ਅੱਧੀ ਰਾਤੋਂ ਜਾਣ ਲਈ ਤਿਆਰ ਹਾਂ, ਸਿਰਫ ਇੰਡਸਟਰੀ ਦੇ ਭਲੇ ਲਈ।
Ludhiana Live ਲਈ ਅਰਵਿੰਦਰ ਸਰਾਨਾ ਦੀ ਰਿਪੋਰਟ।